ڈنگراں تھلے مانجا ਮਾਰ ਦੇ।
बीबी जी, मेरा शौहर बाहर ਉਡੀਕ रहा होगा, ਪਲੀਜ਼ दे दो ना थोड़े ਪੱਠੇ दे।
ਤੁਹਾਨੂੰ ਤੇ ਕੜੀ ਨਿਕਲੇ, ਤੁਸੀਂ ਨਹੀਂ ਕੰਮ ਕਰੋ ਤੇ ਬਾਲਣ ਲੈ ਗਈ ਆ। ਕਿੱਦਾਂ ਹਵੇਲੀ 'ਚ ਖਲਾਰਾ ਜਿਹਾ ਪਿਆ ਆ, ਕਿਤੇ ਜਾਣੇ ਸੁਨੇਹਾ ਘਲਾਇਆ ਈ ਪਿੰਡ ਕੰਮ ਵਾਲੀ ਨੂੰ, ਕਿਤੇ ਇਹ ਨਹੀਂ ਵੀ ਆ ਹੀ ਜਾਣਾ ਵਾ। ਕਿੰਨਾ ਕੁ ਮੇਰਾ ਤੇ ਆਪ ਨਹੀਂ ਜੀ ਕਰਦਾ ਚੁੱਕਣ ਨੂੰ। ਘਰ ਦਾ ਕੰਮ ਕਰਕੇ ਥੱਕ ਜਾਈਦਾ ਤੇ ਇੱਥੇ ਕਿੱਥੇ ਚੁੱਕਣਾ ਵਾ ਖਲਾਰਾ। ਕੋਈ ਦੀਂਹਦੀ ਨਹੀਂ, ਮੈਂ ਤਾਂ ਆਹਨੀ ਕੋਈ ਆ ਊ ਹੀ ਜਾਵੇ ਤੇ ਕੋਈ ਕੰਮ ਹੀ ਕਰਾ ਲਈਏ। ਉਹਨੂੰ ਵੀ ਕਿੰਨੇ ਦਿਨ ਹੋ ਗਏ ਫੋਨ ਕਰਦੀ ਨੂੰ, ਆਉਂਦੀ ਨਹੀਂ। ਆ ਵੀ ਹੁਣ ਤੱਪੜ ਵੀ ਜੋੜਨ ਵਾਲਾ ਪਿਆ ਤੇ ਕੱਲੀ ਤੋਂ ਮੇਰੇ ਕੋਲ ਤੱਪੜ ਜੁੜਦਾ ਨਹੀਂ ਗਾ। ਤੇ ਕਿੰਨੇ ਸੁਨੇਹਾ ਘਲਾਏ, ਬੰਦਾ ਆ ਹੀ ਜਾਂਦਾ। ਕੋਈ ਹਾਲ ਨਹੀਂ, ਕਿੰਨਾ ਕੁ ਬੰਦਾ ਕੰਮ ਆਹ ਘਰ ਦਾ ਨਿਬੇੜ ਕੇ ਆਈ ਤੇ ਹਵੇਲੀ 'ਚ ਵੀ ਆਉਂਦਿਆਂ ਸਾਰ ਇੰਨਾ ਖਲਾਰਾ ਪਿਆ ਹੋਇਆ, ਕੀ ਕਹਿਣ ਦੀਆਂ ਗੱਲਾਂ। ਆ ਵੇ ਇੱਥੇ ਬੈਠੀਆਂ ਆ ਨਿਆਣੇ ਇਹਨਾਂ ਦੇ ਫਿਰਦੇ, ਐਵੇਂ ਮੇਰੇ ਨਿਆਣੇ ਦਾ ਕੋਈ ਚੀਜ਼ ਹੀ ਚੁੱਕ ਕੇ ਬਾਜੀ ਬੂਜੀ ਲੈ ਜਾਣਗੇ। ਉਹੋ ਜਿਹੇ ਮੇਰੇ ਨਿਆਣੇ ਜਿਹੜੇ ਹਵੇਲੀ ਸੁੱਟ ਦਿੰਦੇ ਲਿਆ ਕੇ। ਉਹਨਾਂ ਤੇ ਇਹਦਾ ਪਤਾ ਲੱਗ ਗਿਆ ਤਾਂ ਉਹਨਾਂ ਤੇ ਚੁੱਕ ਕੇ ਲੈ ਜਾਣੀ। ਐਡੇ ਕਿਤੇ ਉਹ ਹੈਗੇ ਚੰਦਰੇ ਨਿਆਣੇ। ਆਵੇ, ਆਵੇ ਮੇਰੀ ਕੁੜੀ ਦੇ ਸੈਂਡਲ ਵੀ ਹੈ। ਤੇ ਮੈਂ, ਮੰਮੀ ਤੂੰ ਨਹੀਂ ਹਵੇਲੀ ਧਿਆਨ ਰੱਖਦੇ ਤੇ ਉਹ ਭਾਵੇਂ ਮੇਰੇ ਕੋਈ ਚੀਜ਼ਾਂ ਚੁੱਕ ਚੁੱਕ ਲੈ ਜਾਣ। ਆ ਦੋ ਨਿੱਕੇ ਜਿਹੇ ਲੁਤਰੇ ਜਿਹੇ ਫਿਰਦੇ ਤੇ ਟਿਕਣ ਨਹੀਂ ਦਿੰਦੇ ਕਿਸੇ ਨੂੰ। ਖਲਾਰਾ ਹੁੰਦਾ। ਬਾਲਣ ਵੀ ਜੇ ਲਾਹਿਆ ਵਾ ਤੇ ਬੰਦਾ ਚੱਜ ਨਾਲ ਲਾਹੁੰਦਾ। ਸਾਰੇ ਅੰਤਰੀ ਹਵੇਲੀ 'ਚ ਖਿਲਾਰਿਆ ਤੇ ਸੁਨੇਹਾ ਦੇ ਤਾ ਵਾ ਵੀ ਅੱਜ ਸਫਾਈ ਹੋ ਜੇ ਹਵੇਲੀ ਦੀ। ਜਿਵੇਂ ਇੱਥੇ ਮੈਨੂੰ 10,000 ਰੁਪਈਆ ਦੇਣਾ ਹੁੰਦਾ ਨਾ, ਹਵੇਲੀ ਦੀ ਸਫਾਈ ਹੋ ਜੇ।
ए बीबी जी।
ਹਾਂ, ਹਾਂ, ਬੋਲ।
ਬੀਬੀ ਜੀ, ਬਾਲਣ ਚਾਹੀਏ, ਥੋੜਾ ਜਿਹਾ ਬਾਲਣ ਹੈਗਾ?
ਨਾ ਨੀ ਭੈਣਾ, ਬਾਲਣ ਕਿੱਥੇ ਹੈਗਾ ਵਾ, ਹੈਂ? ਤੇ ਬਾਲਣ ਤੁਹਾਨੂੰ ਕਿਹਨੇ ਕਿਹਾ ਵੀ ਉੱਧਰ ਬਾਲਣ ਹੈਗਾ ਤੇ ਬਾਲਣ ਮੰਗ ਲਿਆਓ?
ਬੀਬੀ ਜੀ, ਬਾਲਣ ਨਹੀਂ ਹੈਗਾ। ਬੈਠੇ ਆਂ ਤੇ ਬਾਲਣ ਹੈ, ਕਿਤਨਾ ਬਾਲਣ ਹੈਗਾ? ਥੋੜਾ ਜਿਹਾ ਦੇ दो, हमने साग धर लिया ना।
ਹੈ ਵੇਖ, ਕਿੱਡਾ ਤੇਰਾ ਟੌਰ ਏ, ਹੈਂ? ਮੇਰੇ ਨਾਲੋਂ ਚੰਗਾ ਤੂੰ ਸੂਟ ਪਾਇਆ, ਪਿਓਰ ਦੀ ਤੂੰ ਚੁੰਨੀ ਲਈ ਆ, ਹੈਂ? ਤੇ ਤੁਸੀਂ ਬਾਲਣ ਮੰਗਦੀਆਂ ਫਿਰਦੀਆਂ, ਸੁਰਖੀ ਤੁਹਾਡੇ ਬੁੱਲ੍ਹਾਂ ਤੋਂ ਨਹੀਂ ਲਹਿੰਦੀ, ਹੈਂ? ਤੇ ਬਾਲਣ ਮੰਗਣ ਤੁਸੀਂ ਤੁਰ ਪਈਆਂ ਜੇ। ਕੰਮ ਕਰਿਆ ਕਰੋ, ਏਡੀ ਏਡੀਆਂ ਤੁਹਾਡੀਆਂ ਦੇਹਾਂ, ਕਿਤੇ ਜਵਾਨਾਂ ਜੇ ਤੇ ਕੰਨ ਲੱਤ ਦਿੱਤਿਆਂ ਪਾਣੀ ਆਉਂਦਾ।
ना बीबी जी, टौर टपक्का तो हम ऐसे ही रखते हैं, हमारे रहन सहन ही ऐसा है।
ਰੋਟੀ ਨਾ ਭਾਵੇਂ ਰਾਤ ਨੂੰ ਮਿਲੇ।
ये टौर टपक्का तो हमारा ऐसा ही है, ये हमारे सुहाग की निशानी होती है ना।
ਤੇ ਲੈ, ਸਾਰੇ ਸੁਹਾਗ ਹੀ ਆ, ਮੈਂ ਵੀ ਸੁਹਾਗਣ ਹੀ ਆ, ਮੈਂ ਕਿਤੇ ਕਿੰਨਾ ਕੁ ਲਾਇਆ।
ले बीबी जी, आप तो लगती नहीं पई है, किस तरह बनी पई हो। मैं तो आप बोलती हूँ, सरदारनी होकर तुम क्या बनी हो?
ਲੈ ਸਰਦਾਰ, ਇਹੀ ਤੇ ਤੁਹਾਡੇ ਤੇ ਸਾਡੇ 'ਚ ਫਰਕ ਵਾ। ਅਸੀਂ ਬਹਿਣਾ ਨਹੀਂ ਸਾਰਾ ਦਿਨ, ਤੇ ਤੇਰੇ ਵਰਗੀ ਨੇ ਉੱਥੋਂ ਉੱਠ ਕੇ ਤੇ ਮੰਗਣ ਆ ਜਾਣਾ।
बीबी जी, हैं, सब ਝੋਨਾ ਝਾਮਦੇ ਪਏ ਆਂ।
ਤੇ ਮੰਗਿਆ ਸਰ ਜਾਣਾ।
ते हम भी करते हैं, मेहनत करके ही कमा के खाते हैं हम भी।
ਲੈ ਮਿਹਨਤ ਕਰਦੇ ਤੇ ਜਿੰਨਾ ਘਰ ਬੈਠੇ ਤੇ ਤੁਹਾਨੂੰ ਬਾਲਣ ਨਹੀਂ ਦਿੰਦੇ ਗੇ?
ना बीबी जी, बालन देते हैं, ਤੈਨੂੰ पता कब के आए हैं, कितना परिवार होता है, नहीं सूत आता, ऐसे ही मांग कर।
ਆ ਵੇ ਤੇਰੇ ਨਿੱਕੇ ਨਿੱਕੇ ਨਿਆਣੇ, ਨਿੱਕੇ ਨਿਆਣੇ ਹੈਂ। ਆ ਮੇਰੀ ਕੁੜੀ ਦੇ ਇੱਥੇ ਸੈਂਡਲ ਪਏ ਸੀ, ਗੱਡੀ ਪਈ। ਮੈਂ ਕਿਹਾ, ਆਂਟੀ ਜੀ ਇਹ ਦੇ ਦਿਓ, ਆਂਟੀ ਜੀ ਇਹ ਦੇ ਦਿਓ। ਐਦਾਂ ਦੇ ਨਿਆਣੇ ਕਿ ਜਾਏ ਜੇ ਤੁਸੀਂ?
ले बीबी जी, बच्चे तो ऐसे ही करते हैं, बालन दे दो, दो थोड़ा ਜਿਹਾ ਖੜਨਾ तो आप तो गल्लें बहुत करती हो।
ਨਹੀਂ, ਬਾਲਣ ਨਹੀਂ ਮੈਂ ਦੇਣਾ, ਬਾਲਣ ਤੇ ਦੇਣਾ ਹੀ ਨਾ।
मिलेगा, सूट वगैरह मिलेगा, हम पा लेते हैं।
ਲੈ, ਆ ਇੱਕੋ ਗਰਮ ਸੂਟ ਹੈ, ਮੇਰੇ ਨਾਲ ਤਾਂ ਵਧੀਆ ਤੂੰ ਪਾਈ ਬੈਠੀ, ਸਗੋਂ ਮੈਨੂੰ ਆਹ ਫਰਾਕ ਜੀ ਆਪਦੀ ਮੈਨੂੰ ਦੇ ਜਾ ਤੇ ਮੇਰਾ ਆਹ ਲੈ ਜਾ।
जी, बहुत मजाक करते हो।
ਮਜ਼ਾਕ ਨਹੀਂ ਕਰਦੀ ਆਨੀ ਆ। ਇੱਧਰ ਵੇਖ, ਆਹ ਕੱਪੜਾ ਤੇ ਕਿਤੇ ਸ਼ਹਿਰਾਂ 'ਚ ਚੱਲਣ ਡਿਆ, ਕਿਤੇ ਨਵੇਂ ਰਿਵਾਜ ਦਾ ਹੀ ਸਵਾਇਆ ਈ।
ਹੈਂ? ना बीबी जी, ऐसे ही दे दूं, देते हैं।
ਕਿਸੇ ਦੇ?
ऐसे ही, हाँ, किसी का ही ऐसे दे, जिस
ਚਲ ਇੱਧਰ ਆ ਫਿਰ, ਕੰਮ ਕਰਾ ਥੋੜਾ ਜਿਹਾ।
बीबी ने दिया। भाई, काम तो हमने
ਮੇਰੀ ਗੱਲ ਸੁਣ, ਹੁਣ ਤੂੰ ਆਈ ਆ, ਮੈਂ ਤੈਨੂੰ ਮੋੜਦੀ ਨਹੀਂ। ਫੇਰ ਉੱਥੇ ਜਾ ਕੇ ਗੱਲਾਂ ਕਰੇਂਗੀ ਵੀ ਉਹਦੇ ਘਰ ਗਈ ਹਾਂ ਤੇ ਮਾਸਾ ਬਾਲਣ ਵੀ ਨਾ ਦਿੱਤਾ। ਤੇ ਆ ਮੇਰੀ ਭੈਣ ਕੰਮ ਕਰਾ ਦੇ ਮੇਰੇ ਨਾਲ, ਆਹ ਤੱਪੜ ਜੜਾ ਦੇ ਮੇਰੇ ਨਾਲ ਥੋੜਾ ਜਿਹਾ।
बीबी जी, हमारा आदमी डीकता होएगा, बंदा वहाँ डीकता होएगा, बोलता होएगा, कितना टाइम लगा आई।
ਕੁਛ ਨਹੀਂ ਹੁੰਦਾ, ਤੇ ਰੋਟੀ ਵੀ ਤੇ ਬੰਦੇ ਨੇ ਹੀ ਖਾਣੀ ਰਾਤ ਨੂੰ, ਉਹਨੂੰ ਹੀ ਪਕਾ ਕੇ ਦੇਣੀ ਓ।
अरे बीबी जी, आप इतना काम क्यों करती हो?
ਤੇ ਕੀ ਮੇਰਾ ਬੰਦਾ ਮੰਡੀ ਗਿਆ ਈ ਝੋਨਾ ਲੈ ਕੇ।
आपका बंदा कहाँ है? उसको बोला करो ना ये काम कर।
ਲੈ, ਉਹ ਕਿੱਥੇ ਕਰਦਾ? ਉਹ ਤੇ ਅੱਜ ਆਰਡਰ ਮਾਰ ਗਿਆ ਵੀ ਆਉਂਦਿਆਂ ਨੂੰ ਹਵੇਲੀ ਥੋੜੀ ਚੱਜ ਬਣਾ ਕੇ ਰੱਖੀਂ। ਤੇ ਤੂੰ ਮੈਨੂੰ ਦੱਸ, ਘਰ ਦਾ ਮੈਂ ਕਰਕੇ ਤੇ ਏਡੀ ਛੇਤੀ ਹਵੇਲੀ ਦਾ ਹੁੰਦਾ?
हाँ, हम सोचते हैं सरदारनी लोग वेले रहते हैं, हाँ। कितनी ऐश करते हैं, पर
ਨਹੀਂ ਤੇ ਸਰਦਾਰਾਂ ਲੋਕਾਂ ਦਾ ਤੁਸੀਂ ਕੰਮ ਕਰ ਜਾਂਦੀਆਂ ਜੇ।
आपने तो काम वालियां रखी हुई होती है ना, जहाँ आती भी है एक।
वो आती है, वो हमारे घर नहीं आती, वो दूसरे के घर आती है।
अच्छा, तो आपने क्यों नहीं लगाई बीबी?
ਫਿਰ ਉਹ ਏਦਾਂ ਹੀ ਕੰਮ ਕੁਮ ਵੇਲੇ ਕੁਵੇਲੇ ਬੜਾ ਆਉਂਦੀ ਆ, ਤੇ ਫਿਰ ਤਾਂ ਕਰਕੇ ਦੋਵਾਂ ਘਰਾਂ ਦਾ ਸਰਦਾ ਨਹੀਂ। ਚੱਜ ਨਾਲ ਫੜ, ਚੱਜ ਨਾਲ। ਰੋਟੀ ਨਹੀਂ ਖਾਧੀ?
खाती हूँ बीबी जी, रोटी खाती हूँ तो इतनी बड़ी हुई हूँ।
लगता है चावल ही ज्यादा खा चढ़ते हो।
नहीं, चावल हम यहाँ आकर खाते हैं, हमारे वहाँ गाँव में नहीं हम चावल खाते।
ਉਧਰ ਕਣਕ ਕੁਣਕ ਬੀਜਦੇ ਆ?
हाँ, सभी बीजते हैं, जैसे इधर ही वैसा ही उधर ही है।
ਚੱਲ ਐਂ ਕਰਕੇ ਜੜਾ ਦੇ, ਤੇਰੇ ਤੇ ਹੱਥ ਨਹੀਂ ਕੰਮ ਕਰਨ ਦਾ ਤੇ ਤੂੰ ਕੰਮ
ना बीबी जी, झोना काटते काटते हाथ कट जाते हैं ना।
ਅੱਛਾ।
तो दुखते हैं।
ਚਲ ਆ ਚੁੱਕ ਕੇ ਨਾ ਤੇ ਉਹ ਉੱਥੇ ਰੱਖ ਦੇ ਅੰਦਰ।
वो बीबी जी, आपने टाइम ही बहुत लगा दिया।
ਲੈ ਦੱਸ।
मेरा बंदा डीकता होएगा, बोलेगा कितना टाइम लगा।
ਚੱਲ ਉੱਥੇ ਰੱਖ, ਚੁੱਕ ਕੇ ਰੱਖ ਆ, ਛੇਤੀ ਕਰ ਦੇ। ਬਾਲਣ ਲੈ ਕੇ ਜਾਣਾ ਤੇ ਤੁਹਾਨੂੰ ਫ੍ਰੀ ਚ ਕੌਣ ਚੀਜ਼ਾਂ ਦਵੇ, ਹੈਂ? ਕੰਮ ਕਰਨ ਲੱਗਿਆ ਤੇ ਤੁਹਾਨੂੰ ਏਦਾਂ ਹੁੰਦਾ। ਹਾਂ ਹਾਂ, ਰੱਖ ਦੇ, ਰੱਖ ਦੇ ਇੱਥੇ।
ਐਂ ਕਰ ਖਾਂ, ਆ ਮਾੜਾ ਜਿਹਾ ਮੇਰੇ ਨਾਲ ਬਾਲਣ ਜਿਹਾ ਸੈੱਟ ਕਰਾ ਜਾ, ਫਿਰ ਲੈ ਜੀਂ।
ਲੈ ਬੀਬੀ ਜੀ, ਦੋ ਮੋੜੀਆਂ ਦੇਣੀਆਂ ਕਿ ਨਹੀਂ ਦੇਣੀਆਂ, ਪਤਾ ਕੰਮ ਹੀ ਬਹੁਤ ਬੋਲੀ ਜਾਤੀ
ਤੇ ਦੋ ਮੋੜੀਆਂ ਤੇ ਨਹੀਂ ਨਾ ਤੂੰ ਖਲੋਣਾ, ਮੁੜ ਕੇ ਤੇ ਤੇਰਾ ਆਇਆ ਤਾਂ ਤੇਰਾ ਥੱਬਾ ਹੀ ਬੜਾ ਤਗੜਾ ਬਣ ਜਾਣਾ ਵੀ ਸਾਨੂੰ ਦੇ ਦੋ। ਆ ਜਾ, ਆ ਜਾ, ਕੁਛ ਨਹੀਂ ਹੋ ਚੱਲਿਆ।
बालन है, आपने क्या करते हो इतने बालन?
ਆ ਮੰਜਾ ਫੜ, ਤੈਨੂੰ ਮੈਂ ਕੰਮ ਦੱਸਦੀ, ਗੱਲਾਂ 'ਚ ਨਾ ਸਾਰ, ਕੰਮ ਕਰਾ ਦੇ। ਮੈਂ ਤੇ ਅੱਗੇ ਕੰਮ ਵਾਲੀ ਨੂੰ ਫੋਨ ਕਰਨ ਡਈ, ਆਉਣ ਹੀ ਨਹੀਂ ਡਈ ਗੀ। ਤੂੰ ਵਾਹਵਾ ਆ ਗਈ ਅੱਜ ਕਾਬੂ ਮੇਰੇ।
ना बीबी जी, हम काम नहीं किसी का करने आते, हम तो सिर्फ अपना झोने की कटाई करते हैं।
ਕੋਈ ਨਹੀਂ, ਕੋਈ ਨਹੀਂ। ਕਿੰਨਾ ਕੁ ਚਾਹੀਦਾ ਈ ਬਾਲਣ? ਤੂੰ ਕੱਢ ਲੈ ਜਿੰਨਾ ਕੁ ਤੈਨੂੰ ਚਾਹੀਦਾ, ਬਾਕੀ ਸੈੱਟ ਕਰ ਲਈਂ।
ये गिल्ला नहीं है, मोटी टाहनी नहीं है, पाथियां भी है थोड़ी ना।
ਪਾਥੀਆਂ ਨਹੀਂ ਮਿਲਣੀਆਂ, ਪਾਥੀਆਂ ਮੇਰੀ ਸੱਸ ਪੱਥਦੀ ਆ ਤੇ ਇਹ ਵੇਲਾ ਤੇਰੇ ਘਰੋਂ ਚੁੱਕ ਲਿਆਊਗੀ, ਉਹਨੂੰ ਪਤਾ ਲੱਗ ਗਿਆ ਤੇ। ਆ ਬਾਲਣ ਤੇ ਚੱਲ ਮੈਂ ਤੈਨੂੰ ਹੁਣ ਆਈ ਆ, ਮੈਂ ਕਿਹਾ ਦੇ ਦਿੰਨੀ ਆ।
हमने भी देख लिया, वहां से ਲਾਂਘਤੇ ਲਾਂਘਤੇ देख लिया, भी बालन इस सरदारनी के पास है।
ਨੀ ਭੈਣਾ, ਹੈਗਾ ਤਾਂ ਹੈ ਆ।
सोचा तो सरदारनी के पास जाते हैं, थोड़ा बालन ले आते हैं।
ਤੂੰ ਤੇ ਹੱਥ ਹੈ ਬਾਲਣ ਨੂੰ ਪਾਉਣੀ ਭੈਣਾ, ਜਿੱਦਾਂ ਕਦੀ ਕੰਮ ਨਹੀਂ ਕੀਤਾ, ਮੈਨੂੰ ਤਾਂ ਨਹੀਂ ਲੱਗਦਾ ਤੂੰ ਝੋਨਾ ਵੱਢਦੀ।
ना, कहाँ, हम ना अपने बंदे के साथ ज्यादा आ जाते, वो कल
ਕਦੀ ਕੰਮ ਨਹੀਂ ਕੀਤਾ ਹੁੰਦਾ।
हाँ ना बीबी जी, हम बहुत घर का ही करते हैं, ज्यादा रोटी पानी का काम करते हैं। वहाँ तो हमारा बंदा बोलता था ज्यादा दिन जाना है, तो इसलिए हम अब आ गए। हमारी वो बुढ़िया सास है ना, उसके साथ हमारी कम बनती है। अच्छा। फिर जब आ जाता है ना, तब लड़ती बहुत है पीछे। अच्छा, अच्छा। फिर हाँ, इसलिए हम आ जाते हैं।
ਸਾਰੀਆਂ ਹੀ ਐਵੇਂ ਦੀਆਂ ਹੁੰਦੀਆਂ। ਆਹ ਸਾਡੀਆਂ ਵੇਖ ਲੈ।
इधर की सास ऐसी होती है?
ऐसी, ऐसी, ऐसी होती है।
अच्छा, नहीं, हमारी सास भी तो बहुत
ਉਹਨੂੰ ਪਤਾ ਲੱਗ ਗਿਆ ਨਾ ਤੂੰ ਬਾਲਣ ਲਗਾਈ ਆ, ਤੇ ਉਹਨੇ ਪਿੱਛੋਂ ਮੇਰੀ ਨੇਰੀ ਲਿਆ ਦੇਣੀ। ਇਹ ਸਾਰੀਆਂ ਸੱਸਾਂ ਹੀ ਐਵੇਂ ਦੀਆਂ।
हमने बोला शायद हमारे गांव की
ਸੱਸ ਨਾਂ ਹੀ ਇਹੋ ਜਿਹਾ ਵਾ।
हाँ, ये तो है बीबी।
ਹਾਂ, ਸੱਸ ਨਾਂ ਹੀ ਹਾਂ, ਹਾਂ।
सास बहुत बुरी चीज होती है। किसी किस्मत वाले को ही अच्छी सास मिलती है।
ਤੂੰ ਤੇ ਮੈਨੂੰ ਦੋ ਟਾਹਣੀਆਂ ਆਖੀਆਂ ਸੀ, ਤੂੰ ਤੇ ਮੇਰਾ ਸਾਰਾ ਬਾਲਣ ਲੈ ਚੱਲੀ।
बीबी जी, साग बनाना है, इससे क्या साग बनेगा?
ਲੈ, ਉਹ ਸਾਗ ਮੈਂ ਤੁਹਾਡੇ ਵੇਖਿਆ, ਸਾਡੇ ਇੱਥੇ ਘਰੇ ਭਾਏ ਅਸੀਂ, ਉਹ ਭਈਏ, ਉਹ ਤਾਂ ਝੱਟ ਹੀ ਸਾਗ ਲੰਮਾ ਬਣਾ ਕੇ ਤੇ ਖਾ ਵੀ ਲੈਂਦੇ ਰਾਤ ਨੂੰ ਰੋਟੀਆਂ। ਅਸੀਂ ਔਂਤਰਾ ਜਿਉਂ ਸਵੇਰ ਤੋਂ ਪਤੀਲਾ ਧਰੀ ਦੇ ਤੇ ਸ਼ਾਮਾਂ ਪੈ ਜਾਂਦੀਆਂ।
इसके आपका बंदा ख्याल नहीं रखता ना बीबी जी।
ਮੇਰਾ ਨਹੀਂ ਖਿਆਲ ਰੱਖਦਾ, ਉਹਨਾਂ ਨੂੰ ਨਹੀਂ ਐਡੀ ਫਿਕਰ ਹੁੰਦੀ, ਉਹਨੂੰ ਤਾਂ ਕੰਮ ਨਾਲ ਮਤਲਬ ਹੀ, ਕਰੋ ਤੇ ਖਾਓ ਪਕਾਓ।
तो साफ सुफ कट जाएगा कितना ही, है ना? हाँ। ऐसा हमारा बंदा नहीं ऐसा बोलता, हम इसे बाहर आके ऐसा काम करते हैं।
ਅੱਛਾ।
हाँ, वो जहाँ से खुशी हो रहा था, नहीं
ਓਦਾਂ ਤੁਸੀਂ ਕਰਮਾਂ ਵਾਲੀਆਂ ਜੇ, ਫਿਰ ਤੁਹਾਡਾ ਬੰਦੇ ਇੰਨਾ ਕਰਦੇ, ਸਾਡੇ ਨਹੀਂ ਇੰਨਾ ਕਰਦੇ।
नहीं, हमारा बंदा बहुत करता है।
ਚੱਲ ਬਸ ਕਰ ਜਾ, ਤੂੰ ਤਾਂ ਗੱਲਾਂ ਗੱਲਾਂ 'ਚ ਸਾਰਾ ਬਾਲਣ ਢੋਣ ਲੱਗੀ।
इसमें बांध दे इसको, कोई दे दो रस्सी।
ਲੈ ਮੇਰਾ ਕਮੀਜ਼ ਇੱਥੇ ਵਲੇਟ ਲਾ। ਤੂੰ ਦੱਸ ਹੁਣ ਲੀੜਾ ਤਾਂ ਲੈ ਕੇ ਆਉਣਾ ਸੀ ਨਾ।
मैंने सोचा कि इतने खड़े थे, एक दो मोड़ी मिल जाती, मैं तो देख के इधर आ गई।
ਇਹਦੇ ਚ ਵਲੇਟ ਲਾ ਪਾਟਾ ਜਿਹਾ ਈ। ਲੈ ਜਾ। ਐ ਮੈਂ ਐਡੀ ਛੇਤੀ ਨਹੀਂ ਜਾਣਾ, ਬਾਲਣ ਸੈੱਟ ਕਰਾ ਕੇ ਜਾ, ਮੈਂ ਬਾਲਣ ਦਿੱਤਾ ਤੈਨੂੰ।
सेट तो है बीबी जी, कि क्या करना है इसको?
ਨਹੀਂ, ਨਹੀਂ, ਸੈੱਟ ਨਹੀਂ ਗਾ, ਇੱਧਰ ਨੂੰ ਕਰਕੇ ਐਂ ਕਰਕੇ ਸੁੱਟਣਾ ਨਾਲੇ ਵੇਲਾ। ਉਹ ਮੇਰੇ ਡੰਗਰਾਂ ਥੱਲੇ ਮਾਂਜਾ ਮਾਰ ਜਾ, ਉਹ ਵਿਚਾਰਾ ਜਿਹੜਾ ਅਸੀਂ ਕੰਮ ਵਾਲਾ ਰੱਖਿਆ ਬਿਮਾਰ ਹੀ ਅੱਜ, ਜਾ ਮੇਰੇ
नहीं ना बीबी जी, हमने
ਪਾਥੀਆਂ ਵੀ ਦੇ ਦੂੰ ਆਪਣੀ ਸੱਸ ਤੋਂ ਚੋਰੀ, ਮਾਰ ਦੇ ਮਾਂਜਾ।
बीबी जी, हमारा बंदा देख लेगा तो गुस्से होगा।
ਨਹੀਂ, ਬੰਦਾ ਵੇਖ ਲੂ ਤੇ ਜੇ ਮੇਰੇ ਕੋਲ ਹੀ ਖੜੀ ਹੈ, ਕਿਸੇ ਬਗਾਨੇ ਹੈ ਕਿਤੇ ਪਾਸੇ ਸੇ ਖੜੀ।
गोहा सुटने को नहीं बोलता। नहीं, हम गोबर, मैं शाम को ਆਵਾਂਗੀ।
ਨੀ ਮਾਂਜਾ ਹੀ ਮਾਰਨਾ, ਮਾਰਦੇ ਹੈ ਭੈਣ ਬਣ ਕੇ ਥੋੜਾ
ਨਾ ਬੀਬੀ ਜੀ, शाम को जरूर ਆਵਾਂਗੀ मैं, इतना ਕੁ ਬਾਲਣ ਮੈਂ ਲੈ ਕੇ ਜਾਵਾਂਗੀ।
ਤੇ ਫਿਰ ਪਾਥੀਆਂ ਨਹੀਂ ਚਾਹੀਦੀਆਂ, ਗੋਹੇ ਨਹੀਂ?
ਹੁਣ ਥੋੜੀ ਜਿਹੀ ਦੇ ਦੇ, ਦੋ ਚਾਰ।
ਹੁਣ ਨਹੀਂ ਮੈਂ ਦੇਣੀਆਂ, ਫਿਰ ਮੇਰਾ ਮਾਂਜਾ ਮਾਰ।
नहीं, मैं तो हाँ, मैं ना, हम लोग झूठ नहीं बोलते।
ਫਿਰ ਪੱਕਾ ਆਏਂਗੀ? ਮੈਂ ਵੇਲਾ ਤੇਰੇ ਤੇ ਯਕੀਨ ਕਰਨ ਲੱਗੀ। ਮੈਂ ਦੇ ਫਿਰ ਲੈ, ਮੈਂ ਤੈਨੂੰ ਪਾਥੀ
दो की दे दो पाथी।
ਮੈਂ ਵੇਲਾ ਮੇਰੇ ਫੇਰ ਤਰਸ ਜਿਹਾ ਆ ਗਿਆ, ਮੈਂ ਮੇਰਾ ਕੰਮ ਕਰਨ ਆ ਜੀ।
ਨਾ, ਕੋਈ ਗੱਲ ਨਹੀਂ, ਆ ਜੀ ਬੀਬੀ।
ਤੇਰੇ ਨਿਆਣੇ ਆਉਂਦੇ ਨੇ, ਚੋਰੀ ਚਾਰੀ ਦੀ ਆਦਤ ਤਾਂ ਨਹੀਂ?
ना ना बीबी जी, हम चोरी नहीं करते, मांग के ले जाते चीज।
ਨਹੀਂ, ਆ ਤੇਰੇ ਨਿਆਣੇ ਤੁਰੇ ਫਿਰਦੇ ਨਾ ਨਿੱਕੇ ਨਿੱਕੇ।
नहीं।
ਮੈਂ ਦਵਾ ਦਵ ਲੈ ਕੇ ਤੇ ਚੱਲ।
हमें तो नहीं कुछ बोलेगी बीबी?
ਨਹੀਂ, ਤੈਨੂੰ ਕੀ ਬੋਲਣਾ, ਮੇਰਾ ਝਾਟਾ ਖਾਊਗੀ। ਜਾ ਚੱਲ ਜਾ, ਚੱਲ ਜਾ, ਚੱਲ ਜਾ। ਆਉਂਦੀ ਆ ਗਈ।
ਇੱਥੇ ਕਿਤੇ ਆਈ ਆ ਤੇ ਆ ਗਈ ਆ।
ਮੈਨੂੰ ਤੇ ਲੱਗਦਾ ਨਹੀਂ ਤੂੰ ਕੰਮ ਸਾਰੀ ਜ਼ਿੰਦਗੀ ਕੀਤਾ ਵਾ।
आपको बोलता तो क्या है बीबी जी, हम काम बहुत कम करते हैं।
ਤੇ ਜਿੰਨੇ ਵੀ ਤੈਨੂੰ ਸੂਟ ਦਿੱਤਾ, ਤੇਰਾ ਕੱਢ ਟੌਰ ਦਿੱਤਾ ਈ, ਹਨਾ?
अच्छा लगा बीबी।
ਹੋਰ ਤੂੰ ਤਾਂ ਮੇਰੇ ਨਾਲ ਤਾਂ ਜ਼ਿਆਦਾ ਫੱਬਣ ਡਈ, ਮੈਂ ਸਗੋਂ ਲੱਗਣ ਡਈ ਕੰਮ ਵਾਲੀ ਤੇ ਤੂੰ ਲੱਗਣ ਡਈ ਘਰ ਵਾਲੀ।
ऐसे ले जाती हूँ इसमें से। बीबी जी ने कुछ दिया भी नहीं, वो चावल ਪਿਆ।
ਹੁਣ शाम को आना है।
हाँ, हाँ, बीबी जी, आएंगे हम।
ਜੇ ਨਾ ਆਈ ਤੇ ਫਿਰ ਵੇਖ ਲਈਂ।
नहीं, नहीं, जरूर आएंगे, हम यहीं पे रहते लगे।
ਹਾਂ, ਛੇਤੀ ਆ ਜੀਂ ਫਿਰ। ਮੈਂ ਫਿਰ ਦੇ ਦਿਆ ਕਰੂੰ ਚੀਜ਼, ਜੇ ਮੇਰੇ ਆਖੇ ਲੱਗਿਆ ਕਰੇਂਗੀ ਤੇ। ਹੁਣ ਘੜੀ ਸਾਹ ਲੈ ਲਾਂ।
बीबी जी।
ਅਰੇ ਸ਼ਾਮਾਂ ਨੂੰ, ਆਹ ਕਿਹੜੀ ਪ੍ਰਾਹੁਣੀ ਆਉਂਦੀ ਆ? ਲੈ।
बीबी जी।
ਹਾਂ, ਹਾਂ, ਕੀ ਹੈ?
बीबी जी।
ਆਏ ਹਾਏ ਨੀ, ਹੁਣ ਕਿਹੜੀ ਬੀਬੀ ਜੀ ਵਾਲੀ ਆ ਗਈ ਆ?
बीबी, थोड़ा पट्ठा दे दो ना प्लीज।
ਅੱਗੇ ਇੱਕ ਆਈ ਆ, ਮੈਨੂੰ ਬਾਲਣ ਦੇ ਦੇ, ਹੁਣ ਤੂੰ ਆਈ ਆ, ਪੱਠੇ ਦੇ ਦੇ, ਕੋਈ ਤੀਜੀ ਹੋਰ ਆ ਜੂ, ਕੋਈ ਇੱਥੇ ਡੰਗਰ ਖੋਲ੍ਹ ਕੇ ਦੇ ਦੇ, ਤੇ ਬੀਬੀ ਜੀ ਤੁਹਾਡੇ ਨਾਲ ਤੁਰ ਪੈਂਦੀ ਆ।
बीबी जी नहीं, ये गुस्सा मत करो, थोड़ा सा पट्ठा दे दो ना, हमने ऊँट रखा है।
ਲੈ।
ਬਾਲਣ ਸਾਰਾ ਚੁਕਾਤਾ, ਹੁਣ ਪੱਠੇ ਕਿੱਥੋਂ ਦੇ ਦੇ?
ਓ ਮੰਮੀ, ਕੀ ਕਰਾਂ, ਮਿੰਨਤਾਂ ਕਰੀ ਜਾਂਦੀ ਸੀਗੀ, ਮੈਂ ਬਾਲਣ ਦੇ ਦੇ। ਆ ਬਾਲਣ ਜਿਹਾ ਸੈੱਟ ਤੇ ਕਰਾ ਕੇ ਨਹੀਂ ਗਈ, ਸਗੋਂ ਬਾਲਣ ਲੈ ਗਈ ਤੇ ਹੁਣ ਆ ਪੱਠੇ ਲੈਣ ਆ ਗਈ।
ਪੱਠੇ ਹੈ ਨਹੀਂ।
ਇਹਨੂੰ ਤੂੰ ਹੀ ਭਜਾ ਮਾਤਾ।
बीबी जी, कौन आया था?
ਨਾ, ਚਲੀ ਜਾ, ਪੱਠੇ ਪੁੱਠੇ ਨਹੀਂ ਇੱਥੇ ਕੋਈ ਵੀ ਹੈਗਾ।
प्लीज बीबी जी, थोड़े से दे दो ना, हमने ऊँट रखा है ना, उसको पट्ठे पाने पड़ते हैं, तो पट्ठे किसी के भी नहीं।
ਊਠ ਸਾਡੇ ਜੋਗਾ ਰੱਖਿਆ ਤੁਸੀਂ?
बीबी जी, गुस्सा मत करो प्लीज, थोड़े से पट्ठे दे दो, इतने से दे दो।
ਹੈ ਨੀ, ਪਹਿਲਾਂ ਤਾਂ ਮੇਰੀ ਇਹ ਗੱਲ ਸੁਣ, ਤੁਹਾਡੇ ਤੇ ਮੈਂ ਟੌਰ ਵੇਖ ਵੇਖ ਕੇ ਦੰਗ ਹੋਣ ਡਈ ਆ, ਜਿਹੜੀ ਪਹਿਲਾਂ ਉਦੋਂ ਆਈ ਆ, ਉਹਨੇ ਵੀ
बीबी जी, आपके पास फट्टी नहीं है? हमने
ਤੇਰੀਆਂ ਲੱਤਾਂ ਨੀ ਕੰਮ ਕਰਦੀਆਂ?
बीबी जी, ऐसे नहीं बैठा जाता।
ਆ ਪੀੜ੍ਹੀ ਲੈ ਮਰ ਲੈ, ਆ ਪਈ, ਜਾ।
कहाँ है पीढ़ी?
ਆ ਪਈ।
हाँ, बढ़िया है।
ਹਾਂ।
बहुत अच्छी पीढ़ी है। ऐसी हमें भी दे दो एक, हैगी आपके पास?
ਲੈ, ਤੇ ਤੈਨੂੰ ਤਾਂ ਕਿਹਾ ਬੀਬੀ ਲੈ ਜਾ ਘਰ, ਉੱਥੇ ਜੇ ਉੜ ਉੜ ਕੇ ਤੈਨੂੰ ਦੇਈ ਜਾਇਆ ਕਰੂੰ।
बीबी, आप तो बहुत गुस्सा करती हो।
ਗੁੱਸਾ ਤੇ ਕਰਨਾ, ਕੰਮ ਮੇਰਾ ਕੁਛ ਨਹੀਂ ਨਿਬੜਨ ਡਿਆ। ਸਰਦਾਰ ਬਾਹਰੋਂ ਝੋਨਾ ਵੇਚ ਕੇ ਆਉਣ ਡਿਆ, ਆ ਕੇ ਮੇਰੀ ਗੁੱਤ ਫੜ ਲੂ ਵੀ ਤੂੰ ਕੀ ਕੀਤਾ ਸਾਰਾ ਦਿਨ ਇੱਥੇ ਹਵੇਲੀ 'ਚ?
बीबी जी, आपने तो यहाँ ही रहना है, हमारा कोई ठिकाना थोड़ी ना है। कभी यहाँ चले गए, कभी किसी के विलेज में चले गए, कभी किसी के गांव में चले गए।
ਪੜ੍ਹੀ ਕਿੰਨੀ? ਬੜੀ ਅੰਗਰੇਜ਼ੀ ਚ ਮਾਰਦੀ।
वो बीच बीच में आ जाते हैं ना, वर्ड आ जाते हैं, बोल लेते हैं हम।
ਨਹੀਂ ਤੇ ਪੜ੍ਹੀ ਕਿੰਨਾ?
हम तो प्लस 2 किया है।
ਲੈ, ਪਲੱਸ 2 ਖਾ ਕੇ ਤੇ ਦਿਹਾੜੀ ਤੇ ਤੂੰ ਇੱਥੇ ਪਲੱਸ 2 ਕਰਕੇ ਤੇ ਦਿਹਾੜੀ ਦੱਪੇ ਵਾਲੇ ਨਾਲ ਤੂੰ ਇੱਥੇ ਕੰਮ ਕਰਦੀ ਫਿਰ ਵਿਆਹੀ ਗਈ।
बीबी जी, मेरा शौहर है ना, वो नहीं पढ़ा है, इसलिए मुझे काम करना
ਫਿਰ ਤੇਰਾ ਰਿਸ਼ਤਾ ਕਿੱਦਾਂ ਉਹਨਾਂ ਨੇ ਕਰ ਦਿੱਤਾ ਦੂਜੇ ਬੰਨੇ?
बीबी जी, मेरे पास इतना टाइम नहीं है, मेरे को थोड़ा पट्ठा दे दो ना। मेरा शौहर मुझे
ਤੂੰ ਮੇਰੀ ਗੱਲ ਸੁਣ, ਪੱਠੇ ਲੈਣੇ ਕਿ ਮੇਰੇ ਤੇ ਰੋਅਬ ਪਾਉਣ ਆਈ? ਤੇਰੇ ਤੋਂ ਗੱਲ ਪੁੱਛੀ ਤੇ ਉਹਦਾ ਜਵਾਬ ਨਹੀਂ ਦਿੱਤਾ ਜਾਂਦਾ ਤੇਰੇ ਕੋਲੋਂ।
बीबी जी, बोल रही हूँ ना, मेरा शौहर नहीं पढ़ा है, इसलिए नहीं।
ਉਧਰ ਕੀ ਵੇਹਨੀ ਵਾਰੀ ਵਾਰੀ?
मेरा शौहर बाहर खड़ा है।
ਤੇਰਾ ਕੀ ਕਹਿੰਦੀ, ਸ਼ੌਹਰ?
शौहर, हमारा शौहर बाहर खड़ा है ना, उसके पास।
ਉਹ ਬਾਹਰ ਖੜਾ ਕੀ ਕਰਦਾ? ਉਹਨੂੰ ਵੀ ਘਰ ਲੈ ਆ।
बीबी जी, उसके पास सामान है, तो जी, उसके पास ऊँट है, इसलिए नहीं आ रहा है।
ਅੱਛਾ, ਅੱਛਾ। ਨਹੀਂ, ਤੇ ਊਠ ਸਾਡੇ ਜੱਟਾਂ ਜੋਗੇ ਨਾਲ ਨਾਲ ਚੁੱਕੀ ਫਿਰਦੇ ਜੇ, ਪੱਠਾ ਦੱਥਾ ਪਾਉਣ ਦੇਣਗੇ? ਨਹੀਂ, ਆਹ ਊਠ ਊਠ ਸਰਦਾਰਾਂ ਵਾਸਤੇ ਚੁੱਕੀਆਂ ਫਿਰਦੀਆਂ ਜੇ ਵੀ ਪੱਠੇ ਪਾਇਆ ਕਰਨਗੇ, ਦਿਆ ਕਰਨਗੇ ਇਹਨਾਂ ਨੂੰ।
नहीं बीबी जी, मैं तो आज ही आपके घर में आई हूँ, प्लीज मुझे थोड़ी चाय पिला दो।
ਲੈ, ਇਹ ਤੇ ਹੈ ਵੀ ਤੂੰ ਮੇਰੀ ਕਿਤੇ ਭੈਣ ਆਈ।
बीबी जी, आपके पास तो गाय है, तो दूध ਵਾਧੂ होगा, इतना सारा दूध होगा आपके घर में, तो चाय।
ਭੈਣਾ, ਖੁਰਲੀਆਂ ਤੇ ਬੱਝੀਆਂ ਹੀ ਦੇਖਦੀਆਂ, ਮਿਲਦੀ ਤੇ ਇੱਕ ਇੱਕ ਹੀ ਆਹ, ਤਾਂ ਦੂਜੀਆਂ ਤਾਂ ਪੱਠੇ ਖਾਣ ਵਾਲੀਆਂ ਹੀ ਆ।
चल कोई ना बीबी जी, आप भी पीते
ਚਾਹ ਚੂਹ ਨਹੀਂ ਦੇਣੀ, ਨਾ ਮੇਰੇ ਕੋਲ ਪੱਠੇ ਹੈਗੇ। ਵੇਖ ਲਾ ਮਾਤਾ, ਭਜਾ ਇਹਨੂੰ, ਕਿੱਦਾਂ ਕੱਚੀ ਲੱਸੀ ਵਾਂਗੂ ਵਧੀ ਜਾਂਦੀ ਆ। ਆਹੋ ਤੇ ਚਾਹ ਦੱਸ, ਚਾਹ ਹੁਣ ਮੇਰੀ ਚਾਹ ਬਣਾ ਕੇ ਪਿਆ, ਕਿੱਥੇ ਮੈਂ ਘਰ ਜਾਵਾਂ? ਜਾ ਭੈਣਾ ਜਾ, ਕੰਮ ਕਰ ਜਾ ਕੇ।
बीबी, थोड़ा पट्ठा दे दो प्लीज।
ਜਾਂ ਫਿਰ ਮੇਰਾ ਇੱਕ ਕੰਮ ਕਰ, ਡੰਗਰਾਂ ਥੱਲੇ ਮਾਂਜਾ ਹੀ ਮਾਰ ਦੇ।
ना बीबी जी, ना। मांझा तो
ਤੁਹਾਨੂੰ ਬਿਮਾਰੀ ਹੈ। ਜੇ ਦੂਜੀ ਆਈ ਤੇ ਉਹ ਵੀ ਪੱਲਾ ਜਿਹਾ ਖਿਸਕਾ ਕੇ ਚਲ ਗਈ ਆ। ਜੇ ਤੂੰ ਆਈ ਆ ਤੇ ਤੂੰ ਨਹੀਂ ਹੁਣ ਡੰਗਰਾਂ ਥੱਲੇ ਮਾਂਜਾ ਮਾਰਦੀ।
ऐसा काम नहीं कभी किया।
ਟੌਰ ਤੇ ਵੇਖ ਤੁਹਾਡੇ, ਤੇਰੇ ਵੀ ਕਿਤੇ ਲਿਪਸਟਿਕ ਨਹੀਂ ਤੁਹਾਡੇ ਬੁੱਲ੍ਹਾਂ ਤੋਂ ਲੱਥਣ ਡਈ, ਏਦਾਂ ਝੋਨਾ ਝਾੜਦੀਆਂ ਰਹਿੰਦੀਆਂ ਜੇ।
ओ बीबी जी, हमने कभी किसी पिंड में जाना होता है, कभी किसी गांव में जाना होता है, तो लिपस्टिक हम लगा के रखते हैं।
ਲੈ, ਲਗਾ ਕੇ ਔਂਤਰੇ ਅਸੀਂ ਲਾਉਣੇ ਤੇ ਲੱਥ ਵੀ ਜਾਂਦੀ, ਤੁਸੀਂ ਕਿਹੜੀਆਂ ਲਾਉਂਦੇ ਜੇ ਨੀ?
वो हमारे गांव में मिलती है, बहुत अच्छी है।
ਮੈਨੂੰ ਵੀ ਇੱਕ ਲਿਆ ਦੀਂ ਹਾਂ।
अगली बार लेके आऊंगी।
ਅਗਲੀ ਵਾਰ?
हाँ।
ਵਧੀਆ, ਸਾਰਾ ਦਿਨ ਕੱਢ ਜਾਂਦੀ?
हाँ, सारा दिन निकाल।
ਇੱਦਾਂ ਸਾਰਾ ਦਿਨ ਲੱਗੀ ਰਹਿੰਦੀ ਲਿਪਸਟਿਕ ਤੇਰੀ?
हम साथ में ही रखते हैं वहां पे। अच्छा। समझ लग गया होगा आपको।
ਹਾਂ, ਹਾਂ। ਪਾਏ ਇਹ ਸੋਨੇ ਦੇ ਆ?
ना ना बीबी जी, सोने के कहाँ हैं, ये तो दूसरे हैं, वो बोलते हैं ना, आपके यहाँ बोलते हैं गारंटी वाले, हमारे उधर नहीं बोलते गारंटी वाले, हमारे इसको ही सोना बोलते हैं इधर।
ਨਹੀਂ ਤੇ ਗਰੰਟੀ ਵਾਲੇ ਜ਼ਰੂਰੀ ਪਾਉਣੇ? ਜੇ ਨਹੀਂ ਗੁੰਜਾਇਸ਼ ਹੈਗੀ ਤਾਂ ਨਾ ਪਾਵੇ ਬੰਦਾ।
ले बीबी जी, ऐसे कैसे रहने दें इसको खाली।
ਅੱਛਾ। हाँ। ਠੀਕ। ਤੇ ਸੂਟ ਵੀ ਕਿੱਡਾ ਸੋਹਣਾ ਪਾਇਆ।
बीबी जी, सूट तो वो उधर घर है ना।
ਪਰ ਇੱਕ ਗੱਲ ਦੱਸਾਂ ਤੈਨੂੰ, ਸਾਡੇ ਨਾਲੋਂ ਤੁਹਾਡਾ ਜ਼ਿਆਦਾ ਟੌਰ ਈ। ਜਿਹੜੀ ਦੂਜੀ ਆਈ ਸੀ ਨਾ, ਉਹ ਤੁਹਾਡੇ ਟੋਲੇ ਚੋਂ ਆ?
हम नहीं जानते उनको।
ਨਹੀਂ, ਜਿਹੜੀ ਫਰਾਕ ਜਿਹੀ ਪਾਈ ਆ।
वो हमारे टोले से नहीं है।
हाँ।
वो उधर देखा था मैंने उसको, आपके घर से निकल रही थी, बालन लेके गई थी।
हाँ, हाँ, ਤੁਹਾਡੇ ਟੋਲੇ 'ਚ ਨਹੀਂ ਹੈ?
हाँ, उसको देखा था। हमारे टोले की नहीं है वो।
ਅੱਛਾ, ਅੱਛਾ, ਤੁਸੀਂ ਵੱਖਰੇ ਪਿੰਡੋਂ ਆਏ ਹੋ, ਵੱਖਰੇ ਪਿੰਡੋਂ ਆਏ।
हमें नहीं पता वो कहाँ के रहने वाले।
ਉਹਨੇ ਵੀ ਕਿੱਡਾ ਸੋਹਣਾ ਸੂਟ ਪਾਇਆ, ਕਿਤੇ ਚੁੰਨੀ ਲਈ ਪਿਓਰ ਦੀ।
ओ बीबी जी, किसी से मिल गया होगा।
ਤੇ ਤੈਨੂੰ ਵੀ ਕਿਸੇ ਕਿਤੋਂ ਮਿਲਿਆ?
मुझे भी वो यहाँ एक पिंड, यहाँ घर है, वो उसकी बीबी ने दिया है।
ਤਾਂਹੀਓ ਟੌਰ ਕੱਢੀ ਫਿਰਦੀ, ਮੱਛਰੀ ਫਿਰਦੀ, ਨਵਾਂ ਸੂਟ ਪਾਇਆ।
ना बीबी जी, हम कपड़ा नहीं ਮਾੜਾ पाते हैं, हम कपड़ा अच्छा ही पाते हैं।
ਆਹੋ, ਰੋਟੀ ਭਾਵੇਂ ਮੰਗ ਕੇ ਖਾ ਲਓ, ਕੱਪੜਾ ਨਹੀਂ ਮਾੜਾ ਪਾਉਂਦੇ।
ਨਾ, ਰੋਟੀ
ਜਾ ਮਾਂਜਾ ਮਾਰ ਡੰਗਰਾਂ ਥੱਲੇ।
बीबी जी, मांझा तो नहीं मैं मारूंगी।
ਮਾਂਜਾ ਮਾਰ ਦੇ।
बीबी जी, मेरा शौहर बाहर डीक रहा होगा, प्लीज दे दो ना थोड़े ਪੱਠੇ दे।
ਤੁਹਾਨੂੰ ਤੇ ਚੜੀ ਨਿਕਲੇ, ਤੁਸੀਂ ਨਹੀਂ ਕੰਮ ਕਰੋ, ਉਹ ਵੀ ਬਾਲਣ ਲੈ ਗਈ ਆ। ਤੇ ਤੁਸੀਂ ਤੁਰੀ ਜਾ, ਮਾਂਜਾ ਮਾਰੋ ਡੰਗਰਾਂ ਥੱਲੇ ਜਾ।
बीबी जी, बात को समझा किया ना।
हाँ।
हमारे गाय नहीं रखते हैं।
ਹਾਂ।
तो गाय नहीं रखते तो मांझा कैसे मारेंगे?
ਨਹੀਂ ਤੇ ਦੁੱਧ ਨਹੀਂ ਪੀਂਦੇ?
देख हमारे हाथ, आपके हाथ दिखाओ। तो आप गोहा सूटते तो देखो आपके हाथ कैसे हैं।
ਉਧਰ ਕੀ ਚੱਲਦਾ, ਦੁੱਧ ਚਾਹ ਚੂਹ?
हमारे नहीं गाय रखते, हमारे ऊँट ही रखते हैं। हमारे उधर पैकेट वाला दूध पीते हैं।
ਤੇ ਪੈਕਟ ਵਾਲਾ ਵੀ ਤੇ ਇਹਨਾਂ ਦਾ ਹੀ ਆ, ਉਹ ਕਿਹੜਾ ਹੈ ਵੀ ਉੱਥੇ ਵੱਖਰਾ ਰੁੱਖ ਉੱਗਦਾ ਜਿੱਥੇ ਚੋ ਚੋ ਦਈ ਜਾਂਦੇ।
वो हमें नहीं ना पता कहाँ से आता, हम तो बस ले आते हैं।
ਜਾ ਜਾ ਨੀ ਤੂੰ ਬਹੁਤ ਚਿਰ ਕਰੋ ਜੀ ਜਿਆਦੀ ਲੱਗਦੀ, ਮੈਂ ਨਹੀਂ ਪੱਠੇ ਪੁੱਠੇ ਦੇਣੇ, ਜਾ ਤੁਰਦੀ ਬਣ, ਐਵੇਂ ਕਿਸੇ ਦੇ ਘਰੇ ਨਹੀਂ ਵੜੀਦਾ ਹੁੰਦਾ, ਬੂਹਾ ਖੋਲ ਕੇ ਨਿਕਲੀਆਂ।
हम
ਚੱਲ ਚੱਲ ਤੁਰ, ਚੱਲਦੀ ਬਣ।
ਜਾ ਇਹਨੂੰ, ਅੱਗੇ ਬੜੇ ਸੌਖੇ ਆ ਤੇ ਸਰਾਪ ਦਿੰਦੀ।
ਆ ਵੇਖ ਲਾ ਤੇ ਮੈਂ ਸਰਾਪ ਦਿੰਨੀ ਹੈ।
बीबी जी, हम ऐसे श्राप नहीं देते हैं।
ਹਾਂ, ਕੋਈ ਨਹੀਂ, ਸਾਨੂੰ ਲੱਗਣ ਦੇ ਸਰਾਪ ਜਿਹੜਾ ਲੱਗਦਾ, ਤੂੰ ਤੁਰਦੀ ਬਣ। ਹੈਂ, ਕੰਮ ਕਰਨ ਲੱਗਾ ਤਾਂ ਤੁਹਾਡੇ ਤੋਂ ਹੁੰਦੇ।